ਹੜ੍ਹਾਂ ਦਾ ਝੰਬਿਆ ਪੰਜਾਬ ਮੁੜ ਖੜ੍ਹਾ ਹੋ ਰਿਹਾ। ਹੜ੍ਹਾਂ ਨੇ ਪੰਜਾਬੀਆਂ ਦੇ ਘਰ ਰੋੜ੍ਹੇ, ਉਹਨਾਂ ਦੀਆਂ ਜ਼ਮੀਨਾਂ ਹੜ੍ਹੀਆਂ, ਪਰ ਇਹ ਹੜ੍ਹਾਂ ਦਾ ਪਾਣੀ ਉਹਨਾਂ ਦੇ ਹੌਸਲੇ ਨੂੰ ਨਹੀਂ ਰੋੜ੍ਹ ਸਕਿਆ, ਸਗੋਂ ਹੌਸਲੇ ਹੋਰ ਤਗੜੇ ਹੋਏ। ਪੰਜ ਦਰਿਆਵਾਂ ਦੇ ਇਹ ਜੰਮਿਆਂ ਨੇ ਦਰਿਆਵਾਂ ਦੇ ਵਹਿਣ ਵੀ ਮੋੜ ਤੇ, ਕਿਉਂਕਿ ਆਹ ਜਿਹੜੀ ਥਾਂ ਤੇ ਮੈਂ ਖੜ੍ਹਾ ਇੱਥੇ ਦਰਿਆ ਵਗਦਾ ਸੀ ਤੇ ਇਹਦਾ ਵਹਿਣ ਪੂਰਾ ਮੋੜ ਕੇ ਆਹ ਦੇਖੋ ਇੱਧਰ ਬੰਨ੍ਹ ਲਾਤਾ ਨੌਜਵਾਨਾਂ ਨੇ। ਟਰੈਕਟਰ ਤੁਸੀਂ ਵੇਖ ਸਕਦੇ ਹੋ ਵੀ ਪੰਜਾਹ ਤੋਂ ਤਕਰੀਬਨ ਵੱਧ ਟਰੈਕਟਰ ਹੋਣੇ ਆ ਜਿਹੜੇ ਇੱਧਰ ਪੂਰੇ ਸਾਰੇ ਇਸ ਟੱਕ ਦੇ ਵਿੱਚ ਚੱਲ ਰਹੇ ਆ। ਇਹ ਵੈਸੇ ਜ਼ਮੀਨ ਬਹੁਤ ਸਾਰੇ ਲੋਕਾਂ ਦੀ ਆ, ਅ, ਕਿਸੇ ਦੇ ਇਹਦੇ ਵਿੱਚ ਦੋ ਖੇਤ ਹੋਣਗੇ, ਕਿਸੇ ਦੇ ਪੰਜ, ਕਿਸੇ ਦੇ ਸੱਤ, ਕਿਸੇ ਦੇ ਦਸ, ਪਰ ਹੁਣ ਸਾਰਾ ਕਿਉਂਕਿ ਇੱਕ ਜਿਹਾ ਲੈਵਲ ਹੋ ਗਿਆ, ਉਹਦਾ ਲੈਵਲ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਇਸ ਚੀਜ਼ ਨੂੰ ਵੇਖ ਕੇ ਵੀ ਇੰਨਾ ਇਹਨਾਂ ਨੇ ਤਕਰੀਬਨ ਤਿੰਨ ਕੁ ਫੁੱਟ ਇੱਥੋਂ ਰੇਤਾ ਧੂ ਦਿੱਤਾ ਤੇ ਧੂ ਧੂ ਕੇ ਸਾਰਾ ਉਧਰ ਨੂੰ ਲਈ ਜਾਂਦੇ ਆ ਤੇ ਉਹ ਬੰਨ੍ਹ ਲੱਗੀ ਜਾਂਦਾ ਸਾਰਾ। ਇਹ ਇਹ ਅ, ਜਿਵੇਂ ਹੁਣ ਸਾਰਾ ਇੱਕੋ ਟੱਕ ਹੋ ਜਾਣਾ।